Jalandhar ਜ਼ਿਮਨੀ ਚੋਣ ਦੇ ਧਿਆਨ 'ਚ ਰੱਖੀਏ ਤਾਂ ਇੱਕ ਐਲੀਗੇਸ਼ਨ ਬੜੇ ਗੰਭੀਰ ਲੱਗੇ। ਉਹ ਕਿਸ ਤੇ ਲੱਗੇ? ਕਾਂਗਰਸੀ ਉਮੀਦਵਾਰ ਦੇ ਪੁੱਤਰ ਦੇ ਉੱਤੇ ਜਾਇਦਾਦ ਨੂੰ ਦੱਬਣ ਦੇ ਦੋਸ਼, ਹੋਰ ਬਹੁਤ ਸਾਰੀਆਂ ਗੱਲਾਂ। ਇਹ aam aadmi party ਨੇ ਗੱਲਾਂ ਪ੍ਰੈਸ ਕਾਨਫਰੰਸ ਸਾਰੀਆਂ ਰੱਖ ਦਿੱਤੀਆਂ ਸਾਹਮਣੇ। ਹੁਣ ਇਹ ਕੀ ਮੁਸੀਬਤ ਖੜੀ ਹੋ ਸਕਦੀ ਹੈ ਕਾਂਗਰਸ ਦੇ ਲਈ? ਕਿਉਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਵੇਰਵੇ ਚੰਗੀ ਤਰ੍ਹਾਂ ਸਾਂਝੇ ਕੀਤੇ ਗਏ ਕਿ ਕੌਣ-ਕੌਣ ਕੀ ਕੀ ਗੈਰ ਕਾਨੂੰਨੀ ਕੰਮ ਕਰਦਾ ਦਿਖਾਈ ਦਿੱਤਾ।
ਹਾਂ ਬਿਲਕੁਲ ਸੰਦੀਪ, ਅੱਜ ਜ- ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਜਿਹੜੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਰਹੇ ਨੇ, ਪਵਨ ਕੁਮਾਰ ਟੀਨੂ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਉਹਦੇ ਨਾਲ ਇੱਕ ਇੱਕ ਉਹਨਾਂ ਆਮ ਆਦਮੀ ਪਾਰਟੀ ਦੀ ਮਹਿਲਾ ਲੀਡਰ ਵੀ ਸੀ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਉਹਦੇ 'ਚ ਕੀ ਇਲਜ਼ਾਮ ਜਿਹੜੇ ਲਾਏ ਨੇ ਆਮ ਆਦਮੀ ਪਾਰਟੀ ਨੇ, ਉਹਦੇ 'ਚ ਜਿਹੜੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਉਮੀਦਵਾਰ ਆ, ਉਹਨਾਂ ਤੇ ਲ- ਉਹਨਾਂ ਦੇ ਲੜਕੇ ਤੇ ਲਾਏ ਨੇ। ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਆ ਸੁਰਿੰਦਰ ਕੌਰ ਹੋਣੀ, ਉਹਨਾਂ ਦੇ ਇਲਜ਼ਾਮ ਬੇਟੇ ਤੇ ਲਾਏ ਨੇ। ਆਮ ਆਦਮੀ ਪਾਰਟੀ ਦੇ ਕੀ ਸੁਰਿੰਦਰ ਕੌਰ ਦੇ ਜਿਹੜੇ ਕਹਿੰਦੇ ਨੇ ਕਿ ਸੁਰਿੰਦਰ ਕੌਰ ਦੇ ਬੇਟੇ ਕਰਨ ਨੇ ਆਪਣੀ ਮਾਂ ਦੇ ਅਹੁਦੇ ਦਾ ਫਾਇਦਾ ਉਠਾਉਂਦੇ ਹੋਏ ਕੋਕਾ ਕੋਲਾ ਤੋਂ ਕਮਰਸ਼ੀਅਲ ਜ਼ਮੀਨ ਖਰੀਦੀ ਅਤੇ ਹੁਣ ਗੈਰ ਕਾਨੂੰਨੀ ਤੌਰ ਤੇ ਉਸ ਨੂੰ ਰਿਹਾਇਸ਼ੀ ਪਲਾਟ ਬਣਾ ਕੇ ਵੇਚ ਰਿਹਾ। ਸੁਰਿੰਦਰ ਕੌਰ ਨੇ ਉਸ ਜ਼ਮੀਨ ਨੂੰ ਨਿਗਮ ਦੀ ਮਨਜ਼ੂਰੀ ਤੋਂ ਬਿਨਾਂ ਹੀ ਸੀਵਰੇਜ ਸਿਸਟਮ ਨਾਲ ਜੋੜਿਆ ਤੇ ਐਨਓਸੋ ਐਨਓ ਐਨਓ ਐਨਓਸੀ ਲਈ ਫਰਜ਼ੀ ਦਸਤਾਵੇਜ਼ ਲਗਾਏ ਨੇ, ਇਹ ਇਲਜ਼ਾਮ ਲਗਾਏ ਨੇ। ਤੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਆ ਕਿ ਵਿਜੀਲੈਂਸ ਜਾਂਚ ਕਰਵਾਈ ਜਾਵੇ। ਅੱਜ ਉੱਥੇ ਜਿਹੜੇ ਪਵਨ ਕੁਮਾਰ ਟੀਨੂ ਦੱਸਿਆ ਕਿ ਕੋਈ ਉੱਥੇ ਜਲੰਧਰ 'ਚ ਦਿਓਲ ਨਗਰ ਆ, ਦਿਓਲ ਨਗਰ ਦੇ ਵਿੱਚ coca cola company ਦੀ ਇੱਕ ਸੌ ਪੱਚੀ ਮਰਲੇ ਜ਼ਮੀਨ ਸੀ। ਪਹਿਲਾਂ ਉਸ ਜ਼ਮੀਨ ਤੇ ਕੋਕਾ ਕੋਲਾ ਡਿਪੂ ਹੁੰਦਾ ਸੀ, ਉਸ ਨੇ ਕ- ਉਸ ਨੂੰ ਕਮਰਸ਼ੀਅਲ ਸ਼੍ਰੇਣੀ ਵਿੱਚ ਕਰਵਾਇਆ ਤੇ ਜਦੋਂ surinder kaur senior deputy mayor ਸਨ ਤਾਂ ਉਹਨਾਂ ਦੇ ਪੁੱਤਰ ਕਰਨ ਨੇ ਉਹ ਜ਼ਮੀਨ coca cola company ਤੋਂ ਖਰੀਦੀ। ਹੁਣ ਉਹ ਉਸ ਕਮਰਸ਼ੀਅਲ ਜ਼ਮੀਨ ਨੂੰ ਰਿਹਾਇਸ਼ੀ ਪਲਾਟ 'ਚ ਤਬਦੀਲ ਕਰਕੇ ਨਜਾਇਜ਼ ਤੌਰ ਤੇ ਵੇਚ ਰਿਹਾ। ਤੇ ਪ੍ਰੈਸ ਕਾਨਫਰੰਸ ਜਿੱਥੇ ਪਵਨ ਕੁਮਾਰ ਟੀਨੂ, ਉੱਥੇ ਆਮ ਆਦਮੀ ਪਾਰਟੀ ਦੀ ਆਗੂ ਜਸਵਿੰਦਰ ਕੌਰ ਥਿਆੜਾ ਸੀ। ਟੀਨੂ ਨੇ ਉਸ ਐਨਓਸੀ ਲਈ ਜਮ੍ਹਾਂ ਕਰਵਾਏ ਦਸਤਾਵੇਜ਼ ਵੀ ਕਿਹਾ ਕਿ ਜਾਲੀ ਨੇ। ਉਹਨਾਂ ਨੇ ਮੀਡੀਆ ਨੂੰ ਆਪਣੇ ਪੁੱਤਰ ਕਰਨ ਦੀ ਫੋਟੋ ਵਾਲੇ ਕੁਝ ਦਸਤਾਵੇਜ਼ ਵੀ ਦਿਖਾਏ ਨੇ ਅਤੇ ਕਿਹਾ ਕਿ ਅਹੁਦੇ ਦੀ ਦੁਰਵਰਤੋਂ ਤੇ ਭ੍ਰਿਸ਼ਟਾਚਾਰ ਦੀ ਇੱਕ ਜਿਉਂਦੀ ਜਾਗਦੀ ਮਿਸਾਲ ਆ। ਇਹ ਵੀ ਇਲਜ਼ਾਮ ਲਾਏ ਕਿ ਜਲੰਧਰ ਸ਼ਹਿਰ ਵਿੱਚ ਸੀਵਰੇਜ ਦੀ ਸਮੱਸਿਆ ਸੀ, ਪਰ ਸੁਰਿੰਦਰ ਕੌਰ ਨੇ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਨਿਗਮ ਦੀ ਮਨਜ਼ੂਰੀ ਤੋਂ ਬਿਨਾਂ ਉਸ ਨੂੰ ਸੀਵਰੇਜ ਸਿਸਟਮ ਨਾਲ ਜੋੜ ਦਿੱਤਾ, ਕਿਉਂਕਿ ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਪੈਸਾ ਕਮਾਉਣਾ ਸੀ। ਉਹਨਾਂ ਕਿਹਾ ਕਿ ਜਦੋਂ ਡਿਪਟੀ ਮੇਅਰ ਹੁੰਦਿਆਂ ਸੁਰਿੰਦਰ ਕੌਰ ਨੇ ਇੰਨੀ ਧਾਂਦਲੀ ਕੀਤੀ ਸੀ ਤਾਂ ਸੋਚੋ ਕਿ ਅਗਰ ਉਹ ਵਿਧਾਇਕ ਬਣ ਗਈ ਤੇ ਫਿਰ ਉਹ ਕਿੰਨਾ ਕਰੇਗੀ। ਹੁਣ ਸਵਾਲ ਆ ਕਿ ਤੁਹਾਡੀ ਛੱਬੀ ਮਹੀਨੇ ਸਰਕਾਰ ਹੋ ਗਈ ਔਰ ਪਵਨ ਕੁਮਾਰ ਟੀਨੂ ਨੇ ਤੇ ਹੁਣੇ-ਹੁਣੇ ਆਪਣੇ ਹੱਥਾਂ ਦੇ ਵਿੱਚ ਝਾੜੂ ਫੜਿਆ ਹੈਗਾ। ਝਾੜੂ ਫੜਨ ਦਾ ਵੀ ਉਹਨਾਂ ਨੂੰ ਸਵਾਦ ਨਹੀਂ ਆਇਆ, ਕਿਉਂਕਿ ਐਮਪੀ ਦਾ ਸੁਪਨਾ ਲੈ ਲਿਆ, ਦੂਜੀ ਵਾਰ ਲਿਆ। ਪਹਿਲਾਂ ਅਕਾਲੀ ਦਲ ਨੇ ਵੀ ਲੜਾਈ, ਉਦੋਂ ਵੀ ਉਹਦਾ ਸੁਪਨਾ ਪੂਰਾ ਨਹੀਂ ਆਇਆ। ਹੁਣ ਨਵਾਂ ਨਵਾਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੀ, ਫਿਰ ਕੋਸ਼ਿਸ਼ ਕੀਤੀ, ਗੱਲ ਨਹੀਂ ਬਣੀ। ਹੁਣ ਸਵਾਲ ਇਹ ਹੈ ਕਿ ਉਹਨਾਂ ਨੂੰ ਵੀ ਲੱਗਾ ਕਿ ਸੁਰਿੰਦਰ ਕੌਰ ਹੁਣੀ ਘਪਲਾ ਕਰ ਰਹੇ ਨੇ ਜਾਂ ਕੀਤਾ।
ਛੱਬੀ ਮਹੀਨੇ ਦੀ ਸਰਕਾਰ ਹੋ ਗਈ ਆ। ਆਪਾਂ ਚਲੋ ਚਲੋ ਪਵਨ ਕੁਮਾਰ ਟੀਨੂ ਨਹੀਂ ਤੇ ਆਮ ਆਦਮੀ ਪਾਰਟੀ 'ਚ ਹਾਲੇ ਪ੍ਰਾਹੁਣੇ ਹੀ ਆ ਵੀ ਨਵੇਂ ਨਵੇਂ ਹੀ ਆਏ ਨੇ, ਪਤਾ ਨਹੀਂ ਕਿਹੜੇ ਵੇਲੇ ਅਗਾਂਹ ਆਉਣ ਵਾਲੇ ਸਮੇਂ 'ਚ ਕਈਆਂ ਨੇ ਵਾਪਸ ਵੀ ਚਲੇ ਜਾਣਾ ਹੈਗਾ। ਪਰ ਬਾਕੀ ਜਿਹੜੇ ਆਮ ਆਦਮੀ ਪਾਰਟੀ ਜਿਹੜੇ ਇਲਜ਼ਾਮ ਲਾਉਂਦੇ, ਕੀ ਉਹਨਾਂ ਨੂੰ ਅੱਜ ਪਤਾ ਲੱਗਾ? ਛੱਬੀ ਮਹੀਨੇ ਬਾਅਦ ਪਤਾ ਲੱਗਾ? ਪਹਿਲਾਂ ਨਹੀਂ ਪਤਾ ਲੱਗਾ? ਤੁਸੀਂ ਇੰਨੇ ਮੰਤਰੀ ਫੜੇ ਨੇ, ਇੰਨੇ ਮੰਤਰੀਆਂ ਨੂੰ ਤੁਸੀਂ ਵਿਜੀਲੈਂਸ ਦੇ ਜ਼ਰੀਏ ਨੋਟਿਸ ਕਢਵਾਏ ਨੇ, ਕਈ ਜੇਲ੍ਹ ਗਏ ਨੇ, ਕਈਆਂ ਨੂੰ ਜ਼ਮਾਨਤਾਂ ਮਿਲੀਆਂ, ਕਈਆਂ ਨੂੰ ਨਹੀਂ ਮਿਲੀਆਂ ਹੈਗੀਆਂ, ਤਦ ਨਹੀਂ ਪਤਾ ਲੱਗਾ ਕਿ coca cola company ਦੀ ਇੱਕ ਜਗ੍ਹਾ ਸੀ ਕਮਰਸ਼ੀਅਲ ਇੱਕ ਸੌ ਪੰਜੀ ਮਰਲੇ, ਤੇ ਇੱਕ ਸੌ ਪੰਜੀ ਮਰਲੇ 'ਚ ਹੁਣ ਉਹਨਾਂ ਨੇ ਕਮਰਸ਼ੀਅਲ ਬਣਾ ਦਿੱਤੀ ਆ। ਵੱਧ ਤੋਂ ਵੱਧ ਕਿੰਨੇ ਪੰਜ ਪੰਜ ਮਰਲੇ ਦੇ ਪਲਾਟ ਬਣਾ ਕੇ ਵੇਚ ਦੇਣਗੇ, ਠੀਕ ਹੈ। ਹੁਣ ਇਸ ਮਸਲੇ ਦੇ ਵਿੱਚ ਕਹਿੰਦੇ ਕਿ ਹੁਣ ਵਿਜੀਲੈਂਸ ਸਰਕਾਰ ਤੁਹਾਡੇ ਹੁਣੇ ਦੇ ਦਿਓ, ਸਰਕਾਰ ਨੂੰ ਕਾਹਦੇ ਮੰਗਣ ਦੀ ਲੋੜ ਆ? ਮਤਲਬ ਇਹ ਪੋਲੀਟੀਕਲ ਤੌਰ ਤੇ ਜੋ ਵੋਟਾਂ ਪੈਂਦੀਆਂ ਇੱਕ ਦੂਜੇ ਨੂੰ ਇਦਾਂ ਹੀ ਨਿੰਦਦੇ, ਹੋ ਸਕਦਾ ਗੜਬੜੀ ਹੋਵੇ, ਪਰ ਸਵਾਲ ਹੈ ਕਿ ਪਹਿਲਾਂ ਆਮ ਆਦਮੀ ਪਾਰਟੀ ਕਿਉਂ ਸੁੱਤੀ ਰਹਿ ਗਈ ਹੈ ਨਾ? ਇਹ ਤਾਂ ਹੋ ਨਹੀਂ ਸਕਦਾ ਕਿ ਇਹਨਾਂ ਨੂੰ ਹੁਣ ਪਤਾ ਲੱਗੂਗਾ, ਕਿਉਂਕਿ ਤੁਸੀਂ ਹਰ ਤੁਹਾਡੀ ਤੁਹਾਡੇ ਲਈ ਸਰਕਾਰ ਆ, ਸਰਕਾਰਾਂ ਕੋਲ ਤਾਂ ਦਸਤਾਵੇਜ਼ ਪਹੁੰਚ ਜਾਂਦੇ ਨੇ।
ਹੁਣ ਤੇ ਚੋਣ ਜਾਬਤੇ 'ਚ ਹੋਣਾ ਨਹੀਂ ਉੱਥੇ ਕੁਛ।
ਨਹੀਂ, ਹੁਣ ਤਾਂ ਹੋ ਸਕਦਾ, ਹੁਣ ਤੇ ਹੋ ਸਕਦਾ ਹੈਗਾ, ਪਰ ਇਹ ਜੇ ਸਿਰਫ ਸਿਆਸਤ ਕਰਨੀ ਹੈਗੀ ਤੇ ਫਿਰ ਤੂੰ ਹਾਂ ਕੀ ਪਤਾ ਉਹ ਉਹ ਵੀ ਪਰਿਵਾਰ ਆਪਣਾ ਪੱਖ ਰੱਖੇ। ਅੱਜ ਤੇ ਸਰਕਾਰ ਦਾ ਪੱਖ ਹੀ ਆਇਆ, ਹੋ ਸਕਦਾ ਕਿ ਉਹਨਾਂ ਦਾ ਮੁੰਡਾ ਪ੍ਰੈਸ ਕਾਨਫਰੰਸ ਕਰੇ, ਉਹ ਕੈਂਡੀਡੇਟ ਵੀ ਪ੍ਰੈਸ ਕਾਨਫਰੰਸ, ਪਰ ਕਿਉਂਕਿ ਲੜਾਈ ਉੱਥੇ ਕਿਹੜੀ ਆ, ਲੜਾਈ ਹੈਗੀ ਹੈ ਕਾਂਗਰਸ ਤੇ ਆਪ ਦੇ ਵਿਚਕਾਰ। ਬੀਜੇਪੀ ਨੂੰ ਦੋਨੇ ਪਾਰਟੀਆਂ ਤੀਜੇ ਨੰਬਰ ਤੇ ਦੱਸ ਰਹੀਆਂ ਹੈਗੀਆਂ ਨੇ। ਉਹ ਇਸ ਕਰਕੇ ਕਿਉਂਕਿ ਟਾਰਗੇਟ ਸਿੱਧਾ ਉਹਨੂੰ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਦੇ ਉਮੀਦਵਾਰ। ਇੱਕ ਤੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਉਮੀਦਵਾਰ ਮਹਿੰਦਰ ਭਗਤ ਨਾਲੋਂ ਸਿਆਸੀ ਤੌਰ ਤੇ ਤਗੜੇ ਨੇ, ਹਾਲਾਂਕਿ ਇਹਨਾਂ ਦੇ ਬਾਪੂ ਦੀ ਲੈਗਸੀ ਆ ਮਹਿੰਦਰ ਭਗਤ ਦੀ, ਜੋ ਵੀ ਉਹਨੂੰ ਮਿਲਿਆ ਉਹਦੇ ਬਾਪੂ ਕਰਕੇ ਮਿਲਿਆ, ਚੁੰਨੀ ਲਾਲ ਭਗਤ ਕਰਕੇ ਮਿਲਿਆ, ਕਿਉਂਕਿ ਦੋ ਹਜ਼ਾਰ ਸਤਾਰਾਂ 'ਚ ਵੀ ਹਾਰ ਗਏ, ਦੋ ਹਜ਼ਾਰ ਬਾਈ ਵੀ ਹਾਰ ਗਏ, ਪੁੱਤ ਨੂੰ ਟਿਕਟ ਮਿਲ ਗਿਆ। ਨਹੀਂ ਤਾਂ ਬੀਜੇਪੀ ਕਹਿੰਦੇ ਅਸੀਂ ਪਰਿਵਾਰਵਾਦ ਮੁਕਤ ਆ, ਪਰ ਬੀਜੇਪੀ 'ਚ ਵੀ ਬਹੁਤ ਜ਼ਿਆਦਾ ਪਰਿਵਾਰਵਾਦ ਹੈਗਾ। ਦੂਜੇ ਪਾਸੋਂ ਬੀਬੀ ਇਕੱਲੀ ਆ ਜਿਹਨੇ ਆਪਣੀ ਸਿਆਸੀ ਸਫ਼ਰ ਸ਼ੁਰੂ ਕੀਤਾ ਹੈਗਾ ਤੇ ਚਾਰ ਵਾਰਾਂ ਦੀ ਲੋਕਲ ਕਾਉਂਸਲਰ ਆ। ਸਿਆਸੀ ਤੌਰ ਤੇ ਬੀਬੀ ਦਾ ਕੱਦ ਵੱਡਾ, ਤੇ ਹੁਣ ਜੀ ਬੀਬੀ ਕੱਦ ਬੀਬੀ ਦਾ ਕੱਦ ਜੇ ਛੋਟਾ ਕਰਨਾ ਹੈਗਾ ਫਿਰ ਇਲਜ਼ਾਮ ਲੱਗਦੇ ਨੇ, ਦੋਸ਼ ਲੱਗਦੇ ਨੇ। ਹਾਂ, ਜੇ ਵਾਕਈ ਬੀਬੀ ਨੇ ਗੜਬੜੀ ਕੀਤੀ ਤੇ ਜਾਂਚ ਹੋਣੀ ਚਾਹੀਦੀ ਆ, ਪਰ ਉਹ ਬੀਬੀ ਵੀ ਤਾਂ ਹੁਣ ਦੱਸੇਗੀ, ਉਹਦਾ ਬੀਬੀ ਦਾ ਮੁੰਡਾ ਵੀ ਦੱਸੇਗਾ ਕਿ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਆ ਸੱਚ ਬੋਲਦੀ ਕਿ ਝੂਠ ਬੋਲਦੀ ਹੈਗੀ।